ਜੋ ਕਮਿਸ਼ਨ ਸਾਹਿਬ ਵੱਲੋਂ ਆਰਡਰ ਹੈ ਕਿ ਕੋਈ ਵੀ ਹੁੱਲੜਵਾਜ ਆ ਜਾਂ ਕੋਈ ਸ਼ਰਾਰਤੀ ਅਨਸਰ ਘੁੰਮ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਇਸ ਕਰਕੇ ਤਕਰੀਬਨ ਸਵੇਰੇ 7:30 ਤੋਂ 7 ਵਜੇ ਤੋਂ ਸਾਢੇ ਪੂਰੀ ਟ੍ਰੈਫਿਕ ਪੁਲਿਸ ਮੁਸਤੈਦ ਹੈ ਜੀ ਕੋਈ ਵੀ ਕਾਰਵਾਈ ਵਿੱਚ ਢਿੱਲ ਨਹੀਂ ਕੀਤੀ ਜਾ ਰਹੀ ਕਿਸੇ ਵੀ ਤਰ੍ਹਾਂ ਦਾ ਕੋਈ ਹੁੱਲੜਵਾਜ ਆ ਕੋਈ ਕਰ ਰਹੇ ਨੇ ਉਸ ਕਰਕੇ ਉਹਨਾਂ ਖਿਲਾਫ ਕਾਰਵਾਈ ਕਰ ਰਹੇ ਸਰ ਚੈਕਿੰਗ ਵੀ ਕੀਤੀ ਜਾ ਰਹੀ ਹੈ ਨਾਲ ہاں ਜੀ ਹਾਂ ਚੈਕਿੰਗ ਵੀ ਕਰ ਰਹੇ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਉਹਨਾਂ ਖਿਲਾਫ ਹੀ ਕਾਰਵਾਈ ਕਰਾਂਗੇ ਜੀ ਇਸਾਰੇ ਟੋਟਲ ਚਲਾਨ ਹੋ ਤਾਂ ਕਿੰਨੇ ਕਰਤੇ ਹੋ ਹੁਣ ਤੱਕ ਤਕਰੀਬਨ 11 ਚਲਾਨ ਕਰ ਦਿੱਤੇ ਆ ਜੀ ਇਹਨਾਂ 'ਚ ਕੋਈ ਬਾਉਂਡ ਕੀਤਾ ਜਾਂ ਖੜਾ ਨਹੀਂ ਇਹਨਾਂ ਵਿੱਚ ਬਾਉਂਡ ਨਹੀਂ ਹੈ ਕੀਤਾ ਕੋਈ ਕਿਉਂਕਿ ਡਾਕੂਮੈਂਟ ਤਕਰੀਬਨ ਮਿਲ ਜਾਂਦੇ ਆ ਜੀ ਜੇ ਡਾਕੂਮੈਂਟ ਨਾ ਮਿਲੇ ਤਾਂ ਬਾਉਂਡ ਕਰਾਂਗੇ ਜਿਹੜੇ ਟ੍ਰਿਪਲਿੰਗ ਆ ਉਹਨਾਂ ਦਾ ਵੀ ਸਰਫ ਟ੍ਰਿਪਲਿੰਗ ਦਾ ਉਹਨਾਂ ਦਾ ਜੇ ਤੇ ਡਾਕੂਮੈਂਟ ਦਿੰਦੇ ਆ ਠੀਕ ਆ ਨਹੀਂ ਤਾਂ ਫਿਰ ਬਾਉਂਡ ਕਰਾਂਗੇ ਹਾਂ ਹੁਣ ਤੱਕ ਤਾਂ ਟ੍ਰਿਪਲਿੰਗ ਚਲਾਨ ਹੋਏ ਨੇ ਜਾਂ ਡਰਿੰਕ ਐਂਡ ਡਰਾਈਵ ਦੇ ਹੋਏ ਆ ਜੀ ਇਸ ਲਈ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਵੇਂ ਕਿ ਅੱਜ ਹੋਲੀ ਦੇ ਤਿਹਾੜੀ ਤੇ ਬੁੱਲੜਬਾਜੀ ਜ਼ਿਆਦਾਤਰ ਲੜਕੇ ਕਰਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅਸੀਂ ਪੁਲਿਸ ਵੱਲੋਂ ਤਾਂ ਮੈਸੇਜ ਇਹੀ ਆ ਕਿ ਤੁਸੀਂ ਆਰਾਮ ਨਾਲ ਇੰਜੋਏ ਕਰੋ ਹੋਲੀ ਦਾ ਤਿਹਾਰ ਹੈ ਆਪਣੇ ਇੰਜੋਇਮੈਂਟ ਕਰੋ ਪਰਿਵਾਰ ਵਿੱਚ ਬੈਠ ਕੇ ਕਰੋ ਹੁਲੜਵਾਜੀ ਨਾ ਕਰੋ ਨਾ ਕਿਸੇ ਨੂੰ ਕੋਈ ਸੱਟ ਪੇਟ ਲੱਗੇ ਨਾ ਕਿਸੇ ਨੂੰ ਕੋਈ ਹੋਰ ਜੀ ਆਵੇ ਇਸ ਕਰਕੇ ਆਪਣੇ ਘਰਾਂ 'ਚ ਆਪਣੇ ਪਰਿਵਾਰ ਦੇ ਵਿੱਚ ਇੰਜੋਏ ਕਰੋ ਤੇ ਜਿਵੇਂ ਸਰ ਡਰਿੰਕ ਕਰਕੇ ਕਰਦੇ ਹੋ ਤੇ ਨਾ ਕੋਈ ਵੱਡਾ ਹਾਸਾ ਨਹੀਂ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਨਾਕਾ ਲਾਇਆ ਹੋਇਆ ਕਈ ਵੇਲੇ ਰੁਕਦੇ ਜਿਵੇਂ ਹੁਣ ਮੈਂ ਵੀ ਦੇਖਿਆ ਸੀ ਰੁਕਦੇ ਸੀ ਤੁਸੀਂ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਉਹਦੇ ਨਾਲ ਮੁਲਾਜ਼ਮ ਦੇ ਵੀ 600 ਲੱਖ ਸੰਭੀਜਾ ਬਿਲਕੁਲ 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 ਕੀ ਕਹਿਣਾ ਹੈ ਉਹਦੇ ਤਾਂ ਲੱਗੂ ਲੱਗੂ ਨਾਲ ਮੁਲਾਜ਼ਮ ਦੇ ਜਾਂ ਕੋਈ ਹੋਰ ਬੰਦਾ ਕੋਈ ਕ੍ਰੋਸ ਕਰ ਰਿਹਾ ਕੋਈ ਜਾਂ ਪੈਦਲ ਜਾ ਰਿਹਾ ਉਹਦੇ ਵੀ ਸੱਟ ਲੱਗ ਸਕਦੀ ਹੈ ਪਿੱਛੋਂ ਕੋ ਗੱਡੀ ਆ ਕੇ ਉਹਦੇ ਵਿੱਚ ਵੱਜ ਸਕਦੀ ਹੈ ਇਸ ਕਰਕੇ ਇਹੋ ਜੀ ਗਲਤੀ ਨਾ ਕਰੋ ਕਿ ਜਿਹਦੇ ਨਾਲ ਤੁਹਾਨੂੰ ਆਪਣੀ ਮਾਨਜੋ ਕਮਿਸ਼ਨ ਸਾਹਿਬ ਨੂੰ ਆਰਡਰ ਹੈ ਕਿ ਕੋਈ ਵੀ ਹੁੱਲੜਬਾਜ਼ ਆ ਜਾਂ ਕੋਈ ਸ਼ਰਾਰਤੀ ਅਨਸਰ ਘੁੰਮ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਇਸ ਕਰਕੇ तकरीबन ਸਵੇਰੇ 7:30 ਤੋਂ 7 ਵਜੇ ਤੋਂ ਸਾਡੇ ਪੂਰੀ ਟ੍ਰੈਫਿਕ ਪੁਲਿਸ ਮੁਸਤਿਹਰ ਹੈ ਜੀ ਕੋਈ ਵੀ ਕਾਰਵਾਈ ਵਿੱਚ ਢਿੱਲ ਨਹੀਂ ਕੀਤੀ ਜਾ ਰਹੀ ਕਿਸੇ ਵੀ ਤਰ੍ਹਾਂ ਦਾ ਕੋਈ ਹੁੱਲੜਬਾਜ਼ ਆ ਕੋਈ ਕਰ ਰਹੇ ਨੇ ਉਸ ਕਰਕੇ ਉਹਨਾਂ ਖਿਲਾਫ ਕਾਰਵਾਈ ਕਰ ਰਹੇ ਸਰ ਚੈਕਿੰਗ ਵੀ ਕੀਤੀ ਜਾ ਰਹੀ ਹੈ ਨਾਲ ہاں ਜੀ ਹਾਂ ਚੈਕਿੰਗ ਵੀ ਕਰ ਰਹੇ ਜੋ ਸਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਉਹਨਾਂ ਖਿਲਾਫ ਹੀ ਕਾਰਵਾਈ ਕਰਾਂਗੇ ਜੀ ਇਹ ਸਰ ਇਹ ਟੋਟਲ ਚਲਾਨ ਹੋਤਾ ਕਿੰਨੇ ਕਰਦੇ ਹੋ ਹੁਣ ਤੱਕ तकरीबन 11 ਚਲਾਨ ਕਰ ਦਿੱਤੇ ਆ ਜੀ ਇਹਨਾਂ 'ਚ ਕੋਈ ਬਾਉਂਡ ਕੀਤਾ ਜਾਂ ਨਹੀਂ ਇਹਨਾਂ ਵਿੱਚ ਬਾਉਂਡ ਨਹੀਂ ਹੈ ਕੀਤਾ ਕੋਈ ਕਿਉਂਕਿ ਡਾਕੂਮੈਂਟ ਤਕਰੀਬਨ ਮਿਲ ਜਾਂਦੇ ਆ ਜੀ ਜੇ ਡਾਕੂਮੈਂਟ ਨਾ ਮਿਲੇ ਤਾਂ ਬਾਉਂਡ ਕਰਾਂਗੇ ਜੀ ਜਿਹੜੇ ਟ੍ਰਿਪਲਿੰਗ ਆ ਉਹਨਾਂ ਦਾ ਵੀ ਸਰਫ ਟ੍ਰਿਪਲਿੰਗ ਦਾ ਉਹਨਾਂ ਦਾ ਜੇ ਤੇ ਡਾਕੂਮੈਂਟ ਦਿੰਦੇ ਆ ਠੀਕ ਆ ਨਹੀਂ ਤਾਂ ਫਿਰ ਬਾਉਂਡ ਕਰਾਂਗੇ ਤਾਂ ਹੁਣ ਤੱਕ ਤਾਂ ਟ੍ਰਿਪਲਿੰਗ ਚਲਾਨ ਹੋਏ ਨੇ ਜਾਂ ਡਰਿੰਕ ਐਂਡ ਡਰਾਈਵ ਦੇ ਹੋਏ ਆ ਜੀ ਤੇ ਸਰ ਲੁਧਿਆਣਾ ਵਾਸੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਵੇਂ ਕਿ ਅੱਜ ਹੌਲੀ ਦੇ ਤਿਹਾਰ 'ਚ ਬੁੱਲੜਬਾਜੀ ਜ਼ਿਆਦਾਤਰ ਲੜਕੇ ਕਰਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅਸੀ ਪੁਲਸ ਵੱਲੋਂ ਤਾਂ ਮੈਸੇਜ ਇਹੀ ਆ ਕਿ ਤੁਸੀਂ ਆਰਾਮ ਨਾਲ ਇੰਜੋਏ ਕਰੋ ਫੋਲੀ ਦਾ ਤਿਹਾਰਾ ਹੈ ਆਪਣੇ ਅੰਜਾਇਮੈਂਟ ਕਰੋ ਪਰਿਵਾਰ ਵਿੱਚ ਬੈਠ ਕੇ ਕਰੋ ਫੁੱਲੜਵਾਜੀ ਨਾ ਕਰੋ ਨਾ ਕਿਸੇ ਨੂੰ ਕੋਈ ਛੱਟਪੇੜ ਲੱਗੇ ਨਾ ਕਿਸੇ ਨੂੰ ਕੋਈ ਉਹ ਜੀ ਆਵੇ ਇਸ ਕਰਕੇ ਆਪਣੇ ਘਰਾਂ 'ਚ ਆਪਣੇ ਪਰਿਵਾਰ ਦੇ ਵਿੱਚ ਇੰਜੋਏ ਕਰੋ ਤੇ ਜਿਵੇਂ ਸਰ ਡ੍ਰਿੰਕ ਕਰਕੇ ਕਰਦੇ ਉਹਦੇ ਨਾਲ ਕੋਈ ਵੱਡਾ ਹਾਸਾ ਨਹੀਂ ਹੋ ਸਕਦਾ ਜੀ ਬਿਲਕੁਲ ਹੋ ਸਕਦਾ ਜੀ ਨਾਕਾ ਲਾਇਆ ਹੋਇਆ ਕਈ ਵੇਲੇ ਰੁਕਦੇ ਜਿਵੇਂ ਹੁਣ ਮੈਂ ਵੀ ਦੇਖਿਆ ਸੀ ਰੁਕਦੇ ਸੀ ਤੁਸੀਂ ਉਹ ਭਜੰਦੀ ਕੋਸ਼ਿਸ਼ ਕਰ ਰਹੇ ਸੀ ਉਹਦੇ ਨਾਲ ਮੁਲਾਜ਼ਮ ਦੇ ਵੀ 600 ਲੱਖ ਸੰਭੀ ਜੇ ਬਿਲਕੁਲ ਬਿਲਕੁਲ ਕੀ ਕਹਿਣਾ ਚਾਹੋ ਉਹਦੇ ਤਾਂ ਲੱਗੂ ਲੱਗੂ ਨਾਲ ਮੁਲਾਜ਼ਮ ਦੇ ਜਾਂ ਕੋਈ ਹੋਰ ਬੰਦਾ ਕੋਈ ਕ੍ਰਾਸ ਕਰ ਰਿਹਾ ਕੋਈ ਜਾਂ ਪੈਦਲ ਜਾ ਰਿਹਾ ਉਹਦੇ ਵੀ ਸੱਟ ਲੱਗ ਸਕਦੀ ਹੈ ਪਿੱਛੋਂ ਕੋ ਗੱਡੀ ਆ ਕੇ ਉਹਦੇ ਵਿੱਚ ਵੱਜ ਸਕਦੀ ਹੈ ਇਸ ਕਰਕੇ ਇਹੋ ਜੀ ਗਲਤੀ ਨਾ ਕਰੋ ਕਿ ਜਿਹਦੇ ਨਾਲ ਤੁਹਾਨੂੰ ਆਪਣਾ ਹੀ ਨੁਕਸਾਨ ਹੋਵੇ ਜਾਂ ਕਿਸੇ ਦਾ ਕਰਾਂ ਉਹ ਗਲਤ ਹੈ ਜੀ